ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਣੇ ਦੇਸ਼ ਪੰਜਾਬ ਦੇ ਪੰਜਾਬੀਓ, 2022 ਦੇ ਵਿੱਚ 3 ਕਰੋੜ ਪੰਜਾਬੀਆਂ ਨੇ ਬਦਲਾਓ ਦੇ ਨਾਂ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ। ਪਿਛਲੇ 20 ਮਹੀਨਿਆਂ ਵਿੱਚ ਭਗਵੰਤ ਮਾਨ ਜੀ ਮੁੱਖ ਮੰਤਰੀ, ਉਹਨਾਂ ਦਾ ਕਾਰਜਕਾਲ ਜਿਹੜਾ ਰਿਹਾ, ਉਹਦੇ ਤੋਂ 3 ਕਰੋੜ ਪੰਜਾਬੀ ਆਪਣੇ ਆਪ ਨੂੰ ਲੁੱਟੇ ਮਹਿਸੂਸ ਕਰ ਰਹੇ ਆ, ਧੋਖਾ ਖਾਧਾ ਮਹਿਸੂਸ ਕਰ ਰਹੇ ਆ। ਇਸੇ ਲੜੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਡਰੱਗ ਮਾਫੀਆ ਦੇ ਨਾਲ ਜਿਹੜਾ ਮੈਡੀਕਲ ਸਟੋਰਾਂ ਤੇ ਨਸ਼ਾ ਵਿਕਦਾ, ਪੰਜਾਬੀਆਂ ਦੀ ਸਿਹਤ ਬਚਾਉਣ ਲਈ, ਨੌਜਵਾਨ ਪੰਜਾਬੀਆਂ ਦੀ ਸਿਹਤ ਬਚਾਉਣ ਲਈ ਪੰਜਾਬੀ ਆਪ ਮੁਹਾਰਾ ਖੜ੍ਹੇ ਹੁੰਦੇ ਆ। ਪਰਮਿੰਦਰ ਸਿੰਘ ਝੋਟਾ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਦਾ ਸ਼ਾਸਨ ਪ੍ਰਸ਼ਾਸਨ ਪਿਛਲੇ 20 ਮਹੀਨਿਆਂ 'ਚ ਫੇਲ ਹੈ, ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ। ਇਹ ਪੁਲਿਸ ਸਟੇਟ ਉੱਦਾਂ ਦੀ ਬਣਾਈ ਜਾ ਰਹੀ ਜਿੱਦਾਂ ਦੀ ਕਾਂਗਰਸ ਦੇ ਰਾਜ ਵਿੱਚ 1992 ਵਿੱਚ ਮੁੱਖ ਮੰਤਰੀ ਬੇਅੰਤ ਸਿੰਘ ਦੇ ਰਾਜ ਵਿੱਚ ਸੀ। ਮੁੱਖ ਮੰਤਰੀ ਬੇਅੰਤ ਸਿੰਘ ਜੀ ਦਾ ਰਾਜ, ਕਾਂਗਰਸ ਦਾ ਰਾਜ, 3 ਕਰੋੜ ਪੰਜਾਬ ਕਾਲੇ ਦੌਰ ਵਿੱਚ, 3 ਕਰੋੜ ਪੰਜਾਬੀ ਕਾਲੇ ਦੌਰ ਵਿੱਚ ਧੱਕੇ ਗਏ। ਪੂਰਾ ਪੰਜਾਬ ਖੂਨ ਦੀਆਂ ਨਦੀਆਂ ਵਹਿ ਉੱਠੀਆਂ। ਅਣਪਛਾਤੇ ਦੱਸ ਕੇ ਪੰਜਾਬੀਆਂ ਨੂੰ ਸਿਵਿਆਂ 'ਚ ਫੂਕ ਦਿੱਤਾ ਗਿਆ। ਪੁਲਿਸ ਮੁਕਾਬਲੇ ਬਣਾ ਬਣਾ ਕੇ ਨਹਿਰਾਂ ਦੇ ਕੰਢਿਆਂ ਤੇ, ਰਾਤਾਂ ਦੇ ਹਨੇਰਿਆਂ ਵਿੱਚ, ਥਾਣਿਆਂ ਵਿੱਚ ਕਤਲੇਆਮ ਵਗਿਆ। ਮਾਰੇ ਗਏ ਲੋਕਾਂ ਨੂੰ ਭਗੌੜੇ ਦੱਸ ਕੇ ਖੁਰਦ-ਬੁਰਦ ਕਰ ਦਿੱਤਾ ਗਿਆ। ਉਹ ਪੁਲਿਸ ਸਟੇਟ ਪੂਰੇ 10 ਸਾਲ ਕਦੀ ਗਵਰਨਰ ਰਾਜ ਸੀ, ਕਦੀ ਕਾਂਗਰਸ ਦਾ ਰਾਜ ਸੀ, ਉਹ ਚੱਲੀ। ਅੱਜ ਉਹੀ ਕਾਂਗਰਸ ਦਾ ਪੁਲਿਸ ਸਟੇਟ ਦਾ ਰਾਜ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਨਜ਼ਰ ਆਉਂਦਾ ਆ। ਮਾਨਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਪਿਛਲੇ 20 ਮਹੀਨਿਆਂ ਦੇ ਵਿੱਚ ਜਿਸ ਤਰ੍ਹਾਂ ਨਾਲ ਖੁਣਸਖੋਰੀ ਨਾਲ ਰਾਜ ਕਰ ਰਹੇ ਆ, ਮੈਡੀਕਲ ਸਟੋਰਾਂ ਤੋਂ ਵੱਡੀਆਂ ਮੈਡੀਕਲ ਬਿਗ ਵੇਲ, ਉਹਨਾਂ ਨੂੰ ਜਦੋਂ ਨਸ਼ੇ ਤੋਂ ਰੋਕਣ ਦੇ ਲਈ ਪੰਜਾਬ ਦੇ ਧੀ ਪੁੱਤ ਖੜ੍ਹੇ ਹੁੰਦੇ ਆ, ਤਾਂ ਉਹਨਾਂ ਧੀਆਂ ਪੁੱਤਾਂ ਦੀ ਅਗਵਾਈ ਕਰਦਾ ਪਰਮਿੰਦਰ ਸਿੰਘ ਝੋਟਾ ਮਾਨਸਾ ਜ਼ਿਲ੍ਹਾ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ, ਤਸ਼ੱਦਦ ਕੀਤੇ ਜਾਂਦੇ, ਦਸਤਾਰਾਂ ਤੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਪੰਜਾਬ ਪੁਲਿਸ ਕੇਸਾਂ ਤੇ ਪਗੜੀ ਦੀ, ਦਸਤਾਰ ਦੀ ਬੇਅਦਬੀ ਨਹੀਂ ਕਰਦੀ। ਜ਼ਮਾਨਤ ਹੋਣ ਤੋਂ ਬਾਅਦ ਮੁੜ ਮੁੜ ਕੇ ਜੇਲ੍ਹਾਂ ਸੁੱਟਿਆ ਜਾਂਦਾ। ਦੂਜੀ ਘਟਨਾ ਸੰਗਰੂਰ ਜ਼ਿਲ੍ਹੇ ਦੀ, ਬਰਨਾਲਾ ਜ਼ਿਲ੍ਹੇ ਦੀ, ਸੰਗਰੂਰ ਲੋਕ ਸਭਾ, ਆਮ ਆਦਮੀ ਪਾਰਟੀ ਦੀ ਰਾਜਧਾਨੀ। ਪੰਜਾਬ, 3 ਕਰੋੜ ਪੰਜਾਬੀਆਂ ਦਾ ਪੰਜਾਬ ਏਜੰਟਾਂ ਦੇ ਧੱਕੇ ਚੜ੍ਹਿਆ ਹੋਇਆ, ਧੀਆਂ ਪੁੱਤਾਂ ਦਾ ਭਵਿੱਖ ਏਜੰਟਾਂ ਦੇ ਧੱਕੇ ਚੜ੍ਹਿਆ ਹੋਇਆ।
ਪੈਸੇ ਲਏ, ਪੈਸੇ ਮੁੜਦੇ ਨਹੀਂ। ਪਾਸਪੋਰਟ ਦਿੱਤੇ, ਪਾਸਪੋਰਟ ਮੁੜਦੇ ਨਹੀਂ। ਸੈਂਕੜੇ ਕੇਸ, ਹਜ਼ਾਰਾਂ ਕੇਸ ਪੰਜਾਬ ਦੇ ਵਿੱਚ, ਪੰਜਾਬ ਪੁਲਿਸ ਦੀਆਂ ਫਾਈਲਾਂ ਦੇ ਵਿੱਚ ਬਿਨਾਂ ਕਿਸੇ ਕਾਰਵਾਈ ਤੋਂ ਪਏ ਆ। ਉਹਨਾਂ ਗਰੀਬ, ਮਜਬੂਰ, ਮਜਲੂਮ ਪਰਿਵਾਰਾਂ ਦੇ ਪੈਸੇ ਮੋੜਨ ਦੇ ਲਈ ਪੰਜਾਬੀ ਆਪ ਮੁਹਾਰੇ ਖੜ੍ਹੇ ਹੁੰਦੇ ਆ, ਆਪ ਮੁਹਾਰੇ ਲੜਾਈ ਲੜਦੇ ਆ। ਪੰਜਾਬ ਪੁਲਿਸ ਫੇਲ ਹੋ ਚੁੱਕੀ ਆ, ਸ਼ਾਸਨ ਪ੍ਰਸ਼ਾਸਨ ਫੇਲ ਹੋ ਚੁੱਕਿਆ। ਉਸੇ ਲੜੀ ਦੇ ਵਿੱਚ ਭਾਨਾ ਸਿੱਧੂ ਵਰਗਾ ਨੌਜਵਾਨ ਲੜਾਈ ਲੜਦਾ ਆ। ਭਗਵੰਤ ਮਾਨ ਦੀ ਸਰਕਾਰ, ਪੁਲਿਸ ਸਟੇਟ ਇੰਨੀ ਖੁਣਸਖੋਰੀ ਨਾਲ ਕਾਰਵਾਈ ਕਰਦੀ ਆ, ਕੁੱਟ ਮਾਰ ਕੇ, ਤਸ਼ੱਦਦ ਕਰਕੇ ਜੇਲ੍ਹਾਂ ਸੁੱਟਿਆ ਗਿਆ। ਜ਼ਮਾਨਤ ਹੋਈ, ਫਿਰ ਚੁੱਕ ਕੇ ਕੁੱਟਿਆ ਮਾਰਿਆ, ਜੇਲ੍ਹਾਂ ਸੁੱਟਿਆ ਗਿਆ। 3 ਕਰੋੜ ਪੰਜਾਬੀ ਅੱਜ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰ ਰਿਹਾ। ਪੰਜਾਬ ਦੇ ਵਿੱਚ ਵੱਡਾ ਰਾਜਨੀਤਿਕ ਆਗੂ ਸੁਖਪਾਲ ਸਿੰਘ ਖਹਿਰਾ, ਤਿੰਨ ਚਾਰ ਵਾਰੀਆਂ ਦਾ ਵਿਧਾਇਕ, ਇੱਡੀ ਵੱਡੀ ਉਹਦੇ ਨਾਲ ਖੁਣਸਖੋਰੀ ਕੀਤੀ ਗਈ, ਜੇਲ੍ਹਾਂ 'ਚ ਸੁੱਟਿਆ ਗਿਆ, ਤਸ਼ੱਦਦ ਕੀਤਾ ਗਿਆ, ਬੇਅਦਬੀ ਦੇ ਮਾਹੌਲ ਪੈਦਾ ਕੀਤਾ ਗਿਆ। ਔਰ ਉਹਦੀ ਆਵਾਜ਼, ਜਿਹੜਾ ਵੀ ਪੰਜਾਬ ਸਰਕਾਰ ਦੇ ਖਿਲਾਫ ਬੋਲ ਰਿਹਾ, ਮਾਨਯੋਗ ਭਗਵੰਤ ਮਾਨ ਜੀ, ਤੁਹਾਡੇ ਖਿਲਾਫ ਬੋਲ ਰਿਹਾ, ਤੁਸੀਂ ਨਿੱਜੀ ਖੁਣਸਖੋਰੀ ਦੇ ਨਾਲ ਪੰਜਾਬੀਆਂ ਨੂੰ ਕੋਹ ਕੋਹ ਕੇ ਸਰਦਾਰ ਬੇਅੰਤ ਸਿੰਘ ਵਾਂਗੂ ਉਹਨਾਂ ਨਾਲ ਜ਼ੁਲਮ ਤਸ਼ੱਦਦ ਕਰ ਰਹੇ ਆ। ਬਹੁਤ ਬੁਰੀ ਗੱਲ ਹੈ। ਗੈਂਗਸਟਰਵਾਦ ਪੰਜਾਬ 'ਚ, ਫਿਰੌਤੀਵਾਦ ਪੰਜਾਬ 'ਚ, ਧਰਨਾ ਜਿਹਨੂੰ ਕਹਿੰਦੇ ਸੀ ਤੁਸੀਂ ਗਰੰਟੀ ਦਿੰਦੇ ਆ, ਧਰਨਾ ਲੱਗਣ ਨਹੀਂ ਦਿੱਤਾ ਜਾਊਗਾ। ਅੱਜ ਤੁਹਾਡੀ ਮੂੰਹ ਬੰਨੀ ਭੈਣ ਸੀਪੀ ਸ਼ਰਮਾ ਵੀ ਟੈਂਕੀਆਂ ਤੇ ਆ। PhD ਬੀਬੀ ਬਲਵਿੰਦਰ ਕੌਰ ਵਰਗੇ ਸਿੱਖਿਆ ਮੰਤਰੀ ਦੀ ਕੋਠੀ ਦੇ ਬਾਹਰ ਧਰਨਾ ਚੱਲ ਰਿਹਾ, ਉਹ ਆਪਣੇ ਆਪ ਨੂੰ ਸੁਸਾਈਡ ਕਰ ਲੈਂਦੀ ਆ ਧੀ। ਅੱਜ ਪੰਜਾਬ ਬਹੁਤ ਵੱਡੇ, ਬਹੁਤ ਵੱਡੇ ਅਣਕਿਆਸੇ ਦੌਰ ਚੋਂ ਲੰਘ ਰਿਹਾ। ਬਹੁਜਨ ਸਮਾਜ ਪਾਰਟੀ ਮੁੱਖ ਮੰਤਰੀ ਨੂੰ ਅਪੀਲ ਕਰਦੀ ਆ, ਭਗਵੰਤ ਮਾਨ ਜੀ, ਮਾਨਯੋਗ ਭਗਵੰਤ ਮਾਨ ਜੀ, ਕਿਰਪਾ ਕਰਕੇ ਆਪਣੀ ਕਾਰਜ ਸ਼ੈਲੀ ਤੇ ਨਜ਼ਰਸਾਨੀ ਕਰੋ। 3 ਕਰੋੜ ਪੰਜਾਬੀਆਂ ਨੇ ਬਹੁਤ ਵੱਡਾ ਮੈਂਡੇਟ ਤੁਹਾਨੂੰ ਦਿੱਤਾ, ਬਹੁਤ ਵੱਡਾ ਮੈਂਡੇਟ। ਇਸ ਮੈਂਡੇਟ ਦੀ ਕਦਰ ਕਰੋ, ਲੋਕਾਂ ਦੀ ਕਦਰ ਕਰੋ। ਆਉਣੇ ਵਾਲੇ ਜਿਹੜੇ ਸਾਲ ਹੈ ਤੁਹਾਡੇ, ਲੋਕਾਂ ਨੂੰ ਸੁਖੀ ਜੀਵਨ ਲਗਾਉਣ ਵਿੱਚ ਲਗਾਓ। ਅੰਗਰੇਜ਼ਾਂ ਦਾ ਮੁਹਾਵਰਾ ਸੀ, ਰੋਮ ਜਲ ਰਿਹਾ, ਨੀਰੂ ਬੰਸਰੀ ਵਜਾ ਰਿਹਾ। ਪਿਛਲਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਕਾਂਗਰਸ ਦੇ ਰਾਜ ਵਿੱਚ, ਇੱਕ ਮਹਿਲਾਂ ਚੋਂ ਨਹੀਂ ਸੀ ਨਿਕਲਦਾ, ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ। ਦੂਜਾ ਮੁੱਖ ਮੰਤਰੀ ਮਿਲਿਆ, ਉਹ ਬੱਕਰੀਆਂ ਚੋਈ ਗਿਆ, ਉਹ ਮੁਜਰਾ ਕਰੀ ਗਿਆ, ਯੂਨੀਵਰਸਿਟੀ 'ਚ ਜਾ ਕੇ ਗਿੱਧਾ ਭੰਗੜਾ ਪਾਈ ਗਿਆ।
ਤੇ ਅੱਜ ਪੰਜਾਬ ਨੂੰ ਮੁੱਖ ਮੰਤਰੀ, ਪੰਜਾਬ ਜਲ ਰਿਹਾ ਤੇ ਨੀਰੂ ਛੱਲਾ ਗਾ ਰਿਹਾ, ਨੀਰੂ ਛੱਲਾ ਗਾ ਰਿਹਾ। ਛੱਲੇ ਤਾਂ ਪੰਜਾਬ ਦੇ ਧੀਆਂ ਪੁੱਤ ਨੇ, ਪੰਜਾਬ ਦੇ ਧੀਆਂ ਪੁੱਤ ਅੱਜ ਉਹਨਾਂ ਦਾ ਭਵਿੱਖ ਕਾਲੇ ਦੌਰ ਚ ਲੰਘ ਰਿਹਾ। ਇੱਕ ਛੱਲਾ ਪੰਜਾਬ ਦੇ ਧੀਆਂ ਪੁੱਤਾਂ ਦੇ ਕਾਲੇ ਦੌਰ ਤੇ ਵੀ, ਉਹਨਾਂ ਦੇ ਕਾਲੇ ਭਵਿੱਖ ਦੇ ਦੌਰ ਤੇ ਵੀ ਗਾਣਾ ਚਾਹੀਦਾ ਮੁੱਖ ਮੰਤਰੀ ਸਾਹਿਬ। ਉਹਨੂੰ ਠੀਕ ਕਿੱਦਾਂ ਕਰਨਾ? ਇੱਕ ਗੀਤ, ਇੱਕ ਛੱਲਾ ਇਸ ਚੱਲ ਤੇ ਵੀ ਗਾਣਾ ਚਾਹੀਦਾ ਤੁਹਾਨੂੰ। ਬਹੁਜਨ ਸਮਾਜ ਪਾਰਟੀ ਤੁਹਾਨੂੰ ਪੰਜਾਬ ਦੇ ਸੁਨਹਿਰੀ ਭਵਿੱਖ ਲਈ ਤੁਹਾਡੇ ਕੋਲ ਕਲਮ ਹੈ, ਮੌਕਾ ਆ, ਇਹਨੂੰ ਦਰੁਸਤ ਕਰਨ ਦੀ ਅਪੀਲ ਕਰਦੀ ਹੈ। ਸਤਿਕਾਰਯੋਗ ਪੰਜਾਬੀਓ, ਦੂਜੀ ਘਟਨਾ ਅਸੀਂ ਦੇਖੀ, ਕੱਲ ਚੰਡੀਗੜ੍ਹ ਮੇਅਰ ਦੀ ਚੋਣ ਹੋਈ। ਉਸ ਮੇਅਰ ਦੀ ਚੋਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਉਹ ਮੁਹਾਵਰਾ ਸਿੱਧ ਕੀਤਾ ਕਿ ਮੂੰਹ ਮੇ ਰਾਮ ਰਾਮ, ਬਗਲ ਮੇ ਛੁਰੀ। ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਵਿੱਚ 140 ਕਰੋੜ ਪਰਿਵਾਰ ਜਨਾਂ ਨੂੰ ਰਾਮ ਰਾਮ ਦੱਸ ਰਹੀ ਹੈ। ਭਗਵਾਨ ਸ਼੍ਰੀ ਰਾਮ ਦੀ ਮੂਰਤੀ ਦੀ ਅਧੂਰੇ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਕਰਕੇ 140 ਕਰੋੜ ਪਰਿਵਾਰ ਜਨਾਂ ਨੂੰ ਭਾਰਤੀ ਜਨਤਾ ਪਾਰਟੀ ਰਾਮ ਰਾਮ ਦੱਸ ਰਹੀ ਆ, ਪਰ ਬਗਲ ਵਿੱਚ ਲੋਕਤੰਤਰ ਨੂੰ, ਸੰਵਿਧਾਨ ਨੂੰ ਕਤਲ ਕਰਨ ਵਾਲੀ ਛੁਰੀ ਹੈ, ਜਿਹਦਾ ਮੁਜ਼ਾਹਰਾ ਕੱਲ ਚੰਡੀਗੜ੍ਹ 'ਚ ਹੋਇਆ। ਪ੍ਰੈਜ਼ਾਈਡਿੰਗ ਅਫਸਰ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਨਾਲ 8 ਵੋਟਾਂ ਨੂੰ ਖੁਦ ਨਿਸ਼ਾਨ ਲਾ ਕੇ ਰੱਦ ਕੀਤਾ ਗਿਆ, ਇਹ ਅੱਛੇ ਲੋਕਤੰਤਰ ਦੀ ਨਿਸ਼ਾਨੀ ਨਹੀਂ। ਹਾਈ ਕੋਰਟ ਦੇ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਕੱਲ੍ਹ ਇਹ ਚੋਣ ਹੋਈ ਸੀ, ਜਿਹਦੀ ਗੈਰ ਸੰਵਿਧਾਨਿਕ ਤਰੀਕਿਆਂ ਦੇ ਨਾਲ ਚੋਣ ਹੋਈ, ਉਹਦੀ ਅਵਗਿਆ ਕੀਤੀ ਗਈ। ਬਹੁਜਨ ਸਮਾਜ ਪਾਰਟੀ ਮਾਨਯੋਗ ਹਾਈ ਕੋਰਟ ਨੂੰ ਅਪੀਲ ਕਰਦੀ ਹੈ ਕਿ ਚੰਡੀਗੜ੍ਹ ਮੇਅਰ ਦੀ ਚੋਣ ਦਾ ਸੂਮੋਟੋ ਲੈਂਦੇ ਹੋਏ ਕੱਲ ਦੀ ਕੀਤੀ ਗਈ ਚੋਣ ਨੂੰ ਰੱਦ ਕੀਤਾ ਜਾਵੇ ਔਰ ਇਸ ਚੋਣ ਨਵੇਂ ਸਿਰਿਓਂ ਕਰਾਈ ਜਾਵੇ, ਤਾਂ ਜੋ ਭਾਰਤ ਦੇ ਸੰਵਿਧਾਨਕ ਮੱਦਾਂ ਦੀ, ਚੋਣ ਨਿਯਮਾਂ ਦੀ ਪਾਲਣਾ ਹੋ ਸਕੇ ਔਰ ਅੱਛੇ ਲੋਕਤੰਤਰ ਦੀ, ਸਿਹਤਮੰਦ ਲੋਕਤੰਤਰ ਦੀ ਬਹਾਲੀ ਹੋ ਸਕੇ। ਜੈ ਭੀਮ, ਜੈ ਭਾਰਤ।